ਭਾਜੀ, ਕੀ ਨਾਮ ਆ ਤੁਹਾਡਾ? ਕੀ ਨਾਮ ਆ ਤੁਹਾਡਾ? ਫੜ ਲੈ, ਫੜ ਲੈ, ਫੜ ਲੈ, ਫੜ ਲੈ, ਇਹਨੂੰ ਫੜ ਲੈ। ਅਰੇ ਫੋਨ ਕਿਉਂ ਮਾਰਿਆ? ਫੋਨ ਕਿਉਂ ਮਾਰਿਆ ਤੂੰ? ਫੋਨ ਕਿਉਂ ਮਾਰਿਆ? ਮੇਰੀ ਗੱਡੀ 'ਚ ਮਾਰਿਆ। ਥੱਲੇ ਉੱਤੇ ਰੱਖੋ, ਥੱਲੇ ਰੱਖੋ। ਥੱਪੜ ਮਾਰਦਾ ਭਾਜੀ, ਥੱਪੜ ਮਾਰਿਆ ਨੇ। ਦਸ ਥੱਪੜ ਕਾਹਦਾ ਮਾਰਿਆ ਮੇਰੇ? ਥੱਪੜ ਕਾਹਦੇ? ਤੂੰ ਥੱਪੜ ਕਾਹਦਾ ਮਾਰਿਆ? ਚੀਜ਼ ਕੀ ਆ? ਤੂੰ ਥੱਪੜ ਕਾਹਦਾ ਮਾਰਿਆ ਮੇਰੇ? ਚੀਜ਼ ਕੀ ਆ? ਤੂੰ ਥੱਪੜ ਕਾਹਦਾ ਮਾਰਿਆ ਮੇਰੇ? ਥੱਪੜ ਕਾਹਦਾ ਮਾਰਿਆ ਮੇਰੇ? ਚੀਜ਼ ਕੀ ਆ? ਤੈਨੂੰ ਮੈਂ ਕਿਹਾ ਅੰਕਲ ਬਾਥਰੂਮ ਨਹੀਂ ਕਰ ਰਿਹਾ ਤੇ ਤੂੰ ਚੰਗਾ ਲੱਗਦਾ? ਮੈਂ ਚੰਗਾ ਨਹੀਂ ਕਰਦਾ ਹੈ। ਇਹ ਰੋਡ ਤੇ ਬਾਥਰੂਮ ਕਰਦਾ ਪਿਆ ਸੀਗਾ। ਦਾਰੂ ਫੁੱਲ ਪੀਤੀ ਹੋਈ ਆ, ਫੁੱਲ ਬੜਾ ਫੁੱਲ। ਆਹ ਦੇਖੋ ਭਾਜੀ, ਬਾਥਰੂਮ ਵਿੱਚ ਨਿਕਲਿਆ, ਰੋਡ ਦੇ ਉੱਤੇ ਬਾਥਰੂਮ ਕਰਦਾ ਪਿਆ ਸੀਗਾ।
ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਇਹ ਲਾਈਵ ਚੱਲਦਾ ਪਿਆ।
ਅੱਲਾ ਨਹੀਂ, ਲਾਈਵ ਚਲਾ ਦੇ, ਚਲਾ ਕੇ ਲਾਈਵ ਚਲਾ, ਚਲਾ ਦੇ ਲਾਈਵ ਚਲਾ। ਕਰੋ ਯਾਰ ਭਾਜੀ, ਉਹਦਾ ਦਿਖਾਓ ਭਾਜੀ। ਰੋਡ ਦੇ ਉੱਤੇ ਅੱਜ ਗੁਰਪੁਰਬ ਦਾ ਪ੍ਰੋਗਰਾਮ ਨਾ, ਮੂੰਹ ਰੋਡ ਤੇ ਮੂੰਹ ਪਿਆ ਸੀਗਾ। ਥੱਪੜ ਮਾਰਿਆ ਨੇ ਸਾਡੇ ਪੱਤਰਕਾਰਾਂ ਨੇ। ਤੈਨੂੰ ਰੁਕ ਜਾ, ਤੈਨੂੰ ਦੱਸਦਾ ਮੈਂ। ਨਾਮ ਬੋਲ ਕੇ ਤੇਰਾ।
ਮਨਦੀਪ। ਇੱਕ ਮਿੰਟ, ਦੁਬਾਰਾ ਦਿਖਾਇਓ, ਖੜ ਜਾਓ ਇੱਕ ਮਿੰਟ।
ਮਨਦੀਪ ਸਿੰਘ, ਮਨਦੀਪ ਸਿੰਘ, ਮਨਦੀਪ ਸਿੰਘ ਆ ਨਾਮ ਮੇਰਾ।
ਤਸਵੀਰਾਂ ਜਲੰਧਰ ਦੇ ਲੁਧਿਆਣਾ ਦੇ ਸਮਰਾਲਾ ਚੌਂਕ
ਉਹ ਤੂੰ ਉੱਤਰ ਜਾ ਪਹਿਲਾਂ।
ਆ ਲਓ, ਫੜੋ ਯਾਰ।
ਆਪਾਂ ਹੀ ਛੱਡਿਆ ਨੇ।
ਉਹ ਲਿਆ ਗੱਡੀ ਫੜਾ।
ਆ ਖੜੀ ਆ ਗੱਡੀ, ਬਿਠਾਓ ਯਾਰ।
ਕਿਹਾ ਜਾ ਰਿਹਾ ਹੈ ਕਿ ਇਹ ਡਿਵੀਜ਼ਨ ਨੰਬਰ ਸੱਤ ਦੇ ਵਿੱਚ।
ਮੈਨੂੰ ਇਹਦੇ ਬਾਰੇ ਪੂਰੀ ਨੌਲੇਜ ਨਹੀਂ ਹੈ। ਹਾਂ, ਇਹ ਦਾਰੂ ਪੀਤੀ ਹੋਈ।
ਤਾਰ ਸਿੰਘ ਜੀ, ਤੁਸੀਂ ਵੀ ਬਹੁਤ ਵਧੀਆ ਡਿਊਟੀ ਅਫਸਰ ਹੋ ਜਿਹੜੇ ਕਿ ਸਮਰਾਲਾ ਚੌਂਕ ਨੂੰ ਪੂਰੀ ਟ੍ਰੈਫਿਕ ਕੰਟਰੋਲ, ਲੇਕਿਨ ਇਹ ਮੋਹਾਲੀ ਤੋਂ ਆਏ ਨੇ ਜਿਸ ਤਰ੍ਹਾਂ ਦੱਸ ਰਹੇ ਨੇ, ਲੇਕਿਨ ਇਹ ਪੱਤਰਕਾਰ ਨੇ ਅਗਰ ਉਹਨਾਂ ਨੂੰ ਸਹੀ ਰਾਈਟ ਕਹਿ ਤਾ ਕਿ ਤੁਸੀਂ ਇੱਥੇ ਬਾਥਰੂਮ ਨਾ ਕਰੋ, ਲੇਕਿਨ ਇਹ ਇਹਨਾਂ ਨੇ ਹੱਥ ਚੱਕਿਆ।
ਇਹ ਗਲਤ ਆ ਜੀ, ਇਹ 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 ਰੋਂਗ ਆ ਜੀ। ਜੇ ਇਹਨੇ ਹੱਥ ਚੱਕਿਆ ਤਾਂ ਬਿਲਕੁਲ ਰੋਂਗ ਆ।
ਕੀ ਲੱਗਦਾ ਹੁਣ ਇਹਨਾਂ ਤੇ ਕੀ ਐਕਸ਼ਨ ਲਿੱਤਾ ਜਾਊਗਾ, ਕਿੱਥੋਂ ਛੱਡਿਆ ਜਾ ਰਿਹਾ?
ਤੇ ਮਹਿਕਮਾ ਆਪਣੀ ਕਾਰਵਾਈ ਕਰੂਗਾ, ਮੁਲਾਜ਼ਾ ਕਰਾਊਗਾ। ਮੁਲਾਜ਼ਾ ਕਰਾਉਣ ਤੋਂ ਬਾਅਦ ਉਹ ਉਹਨਾਂ ਦੇ ਬਿਆਨਾਂ ਤੇ ਕਾਰਵਾਈ ਹੋਵੇਗੀ।
ਇਹਨਾਂ ਨੂੰ ਹੁਣ ਕਿੱਥੇ ਲੈ ਕੇ ਜਾ ਰਹੇ ਹੋ ਸਰ ਤੁਸੀਂ?
ਡਿਵੀਜ਼ਨ ਨੰਬਰ ਸੱਤ ਹੀ ਜਾਣਾ ਜੀ।
ਬਿਲਕੁਲ, ਇਹ ਇਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਇਸ ਮੁਲਾਜ਼ਮ ਨੇ ਆਖਿਰ ਇਸ ਮੁਲਾਜ਼ਮ ਨੇ ਜਿਹੜੀ ਹੈ ਕਿੰਨੀ ਕੀ
ਹਰ ਜਗ੍ਹਾ।
ਕੀ ਗੱਲ ਕੀ ਗੱਲ ਹੋਈ ਸੀ?
ਭਾਜੀ, ਅਹ ਅੱਜ ਨਾ ਅਹ ਨਗਰ ਕੀਰਤਨ ਆਉਣਾ ਸੀਗਾ, ਸਾਰੇ ਅਸੀਂ ਖੜੇ ਹੋਏ ਸੀਗੇ, ਤਿਆਰੀ ਦੇ ਵਿੱਚ ਸੀਗੇ। ਇਹ ਮੁਲਾਜ਼ਮ ਸਾਹਿਬ ਆਏ ਨੇ, ਇੱਕ ਫੋਟੋ ਦੇ ਥੱਲੇ ਸਾਢੇ ਤਿੰਨ ਸੌ ਸਾਲਾਂ ਦੀ, ਆਪਾਂ ਤੁਹਾਨੂੰ ਪਤਾ ਨਗਰ ਕੀਰਤਨ ਲੰਘਦਾ ਪਿਆ ਵਾ।
ਇਹ ਮੁਲਾਜ਼ਮ ਸਾਹਿਬ ਥੱਲੇ ਉਤਰੇ, ਉੱਤਰ ਥੱਲੇ ਫੋਟੋ ਥੱਲੇ ਬਾਥਰੂਮ ਕਰਨ ਲੱਗ ਗਏ। ਮੈਂ ਇਹਨਾਂ ਨੂੰ ਕਿਹਾ ਜੀ, ਮੈਂ ਕਿਹਾ ਐਡੀ ਵੱਡੀ ਫੋਟੋ ਵੀ ਲੱਗੀ ਹੋਈ ਆ, ਇੱਕ ਕਰਮਚਾਰੀ ਸਵੇਰ ਤੇ ਲੱਗੇ ਹੋਏ ਆ ਸਫਾਈਆਂ ਕਰਨ ਤੇ ਤੁਸੀਂ ਰੋਡ ਦੇ ਉੱਤੇ ਹੀ ਰੋਡ ਦੇ ਉੱਤੇ ਹੀ ਬਾਥਰੂਮ ਕਰਨ ਲੱਗੇ ਹੋਏ ਆ, ਇੰਨੀ ਪਬਲਿਕ ਵੀ ਲੰਘਦੀ ਪਈ ਆ। ਮੈਂ ਇਹਨਾਂ ਨੂੰ ਮਾੜਾ ਜਿਹਾ ਇਹ ਗੱਲ ਕੀਤੀ ਹੈ ਜੀ, ਮੈਂ ਕਿਹਾ ਜੀ ਤੁਸੀਂ ਜਾ ਕਰ ਰਹੇ ਹੋ। ਇਹਨਾਂ ਨੇ ਕੁਛ ਨਹੀਂ ਕੀਤਾ ਜੀ, ਲਿਆਂਦੇ ਆਂਦੇ ਸਾਰੀ ਮੇਰੇ ਥੱਪੜ ਮਾਰਿਆ, ਮੇਰੇ ਥੱਪੜ ਮਾਰਿਆ।
ਤੁਹਾਡੇ ਮਾਰਿਆ?
ਕਹਿੰਦਾ ਤੂੰ ਕੌਣ ਆ? ਮੈਂ ਵੱਡਾ ਅਫਸਰ ਆ ਕਹਿੰਦਾ ਮੌਕੇ ਦਾ। ਮੈਂ ਕਿੱਥੇ? ਕਹਿੰਦਾ ਚੰਡੀਗੜ੍ਹ ਮੋਹਾਲੀ ਦਾ ਮੈਂ ਅਫਸਰ ਆ। ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੂੰ ਇਹਨਾਂ ਨੂੰ ਮੈਂ ਫੜਿਆ ਵਾ, ਮੈਂ ਫੜ ਕੇ ਮੁਲਾਜ਼ਮਾਂ ਨੂੰ ਇੱਥੇ ਲਿਆਂਦਾ ਵਾ। ਮੁਲਾਜ਼ਮ ਨੇ ਜੋ ਸਾਡੇ ਜੋ ਸਾਡੇ ਚੌਂਕ ਦੇ ਮੁਲਾਜ਼ਮ ਖੜੇ ਹੁੰਦੇ ਨੇ, ਉਹਨਾਂ ਨੇ ਆ ਕੇ ਜਿਹੜੇ ਬੁਲਾਇਆ, ਹੁਣ ਸੱਤ ਨੰਬਰ ਥਾਣੇ 'ਚ ਲੈ ਗਿਆ ਜੀ। ਜਿਹੜੀ ਬਣਦੀ ਕਾਰਵਾਈ ਹੋਊਗੀ ਉਹ ਕਰਦਾ।
ਉਹ ਕੋਈ ਡਰਿੰਕ ਵਗੈਰਾ ਵੀ ਕੀਤੀ ਕਹਿੰਦੇ ਉਹਦੀ?
ਹਾਂਜੀ, ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਹੈ, ਫੁੱਲ ਬੜਾ ਫੁੱਲ ਡਰਿੰਕ ਕੀਤੀ ਹੋਈ ਹੈ।
ਕੋਈ ਡਰਿੰਕ ਵਗੈਰਾ ਵੀ ਕੀਤੀ ਹੋਈ ਉਹਦੀ ਕੋਈ?
ਉਹਨੂੰ ਆਪਣੇ ਆਪ ਨੂੰ ਪਤਾ ਨਹੀਂ, ਉਹਨੂੰ ਆਪਣਾ ਨਾਮ ਨਹੀਂ ਪਤਾ ਜੀ।
ਇਹ ਨਗਰ ਕੀਰਤਨ ਤੇ ਡਿਊਟੀ ਲੱਗੀ ਹੈ ਤੇ ਦਾਰੂ ਪੀ ਕੇ ਖੜੇ।
ਨਹੀਂ ਨਹੀਂ, ਇਹ ਇਹ ਕਹਿੰਦਾ ਮੈਂ ਨਗਰ ਕੀਰਤਨ ਤੇ ਨਹੀਂ ਆਇਆ, ਇਹਨਾਂ ਦੀ ਮੋਹਾਲੀ ਡਿਊਟੀ ਆ।
ਅੱਛਾ ਜੀ।
ਮੋਹਾਲੀ ਤੋਂ ਉੱਤਰ ਕੇ ਫੁੱਲ ਬਟਾ ਫੁੱਲ ਰੋਡ ਦੇ ਉੱਤੇ ਹੀ ਬਾਥਰੂਮ ਕਰਨ ਲੱਗੇ, ਸ਼ਰੇਆਮ ਬਾਥਰੂਮ ਕਰਨ ਲੱਗੇ।
ਨਹੀਂ ਨਹੀਂ, ਇਹ ਫਿਰ
ਕਿਤੇ ਇਹ ਕਿਤੇ ਬੱਸ ਤੋਂ ਇਹ ਕਿਤੇ ਬੱਸ ਤੋਂ ਉਤਰਿਆ ਜਾਂ ਕਿੱਥੋਂ ਆਇਆ ਵਾ ਇਹ?
ਉਹ ਵੀਡੀਓ ਵੀ ਸਾਡੇ ਕੋਲ ਹੈਗੀ ਆ। ਨਹੀਂ, ਇਹ ਨਹੀਂ ਮੈਨੂੰ ਪਤਾ ਹੈਗਾ ਬੱਸ ਤੋਂ ਉਤਰਿਆ ਕਿੱਥੋਂ ਉਤਰਿਆ, ਪਰ ਇਹ ਉਤਰੇ ਸਾਰੇ- ਕੋਈ ਇਹ ਬਾਥਰੂਮ ਰੋਡ ਦੇ ਉੱਤੇ ਖੜ ਕੇ ਹੀ ਬਾਥਰੂਮ ਕਰਨ ਲੱਗਾ ਜੀ, ਸ਼ਰੇਆਮ ਰੋਡ ਤੇ ਖੜ ਕੇ ਬਾਥਰੂਮ ਕਰਨ ਲੱਗਾ।
ਜੇ ਮੁਲਾਜ਼ਮਾਂ ਦੇ ਮੁਲਾਜ਼ਮਾਂ ਦੇ ਹਾਲ ਆ ਤੇ ਬਾਕੀ ਦੁਨੀਆ ਕੀ ਕਰੂਗੀ ਫਿਰ?
ਵੀਡੀਓ ਹੈਗੀ ਆਪਣੇ ਕੋਲ। ਬਸ ਇਹ ਤਾਂ ਅਸੀਂ ਇਹੀ ਗੱਲ ਤੇ ਮੈਂ ਕਿਹਾ ਜੀ, ਮੈਂ ਕਿਹਾ ਤੁਸੀਂ ਰੋਡ ਦੇ ਉੱਤੇ ਇੰਨੀ ਪਬਲਿਕ ਲੰਘਦੀ ਆ, ਲੇਡੀਜ਼ ਲੰਘਦੀਆਂ ਨੇ, ਕਿ ਇੱਥੇ ਮਿੰਟ ਬਾਅਦ ਸਟਾਪ ਹੁੰਦਾ ਵਾ, ਕਿ ਤੁਸੀਂ ਸ਼ਰੇਆਮ ਕਰਦੇ ਪਿਆ। ਉਹੀ ਗੱਲ ਪਿੱਛੇ ਥੱਪੜ ਮਾਰਿਆ ਜੀ ਬਸ।
ਹੁਣ ਕਿਹੜੇ ਥਾਣੇ ਲੈ ਕੇ ਗਏ ਉਹਨਾਂ ਨੂੰ?
ਸੱਤ ਨੰਬਰ ਥਾਣੇ 'ਚ ਗਏ ਆ ਜੀ।
ਠੀਕ।